ਯਾਰ ਦਿਲ ਟੁੱਟਿਆ, ਦਿਲ ਟੁੱਟਿਆ, ਸੀਸਾ ਹੋਵੇ ਜਾਂ ਪੱਥਰ ਨੀ, ਦਿਲ ਟੁੱਟਿਆ ਨਹੀਂ ਜੁੜਦਾ ਨੀ, ਸੀਸਾ ਹੋਵੇ ਜਾਂ ਪੱਥਰ ਨੀ। ਵਾਇਰਲ ਵੀਡੀਓ, ਵਾਇਰਲ ਵੀਡੀਓ ਕਰਦੀ, ਵਾਇਰਲ ਵੀਡੀਓ। ਜੋਤ ਹੋ ਗਈ ਮਨ ਲਾਈਵ, ਵੇਖਿਆ ਹੀ ਤੇ ਕਰ ਕਮੈਂਟ ਤਗੜਾ ਹੋ ਕੇ, ਹੈਲੋ ਲਿਖਿਆ, ਓਕੇ ਲਿਖਿਆ, ਮਤਲਬ ਭਰ ਦੇ ਇੱਕ ਵਾਰ ਕਿ ਸਾਰੇ ਜਾਣੇ ਭੱਜ ਭੱਜ ਕੇ ਨੂੰ ਆਉਣ। ਉਹ ਏਦਾਂ ਠੋਕੀ ਆ, ਹੈਲੋ ਹੈਲੋ ਠੋਕੀ ਆ, ਤਗੜਾ ਹੋ ਗਿਆ। ਹੈਲੋ ਜੀ, ਹੈਲੋ, ਕੀ ਹਾਲ ਚਾਲ ਨੇ? ਮਨ ਭਰ ਦੇ ਇੱਕ ਵਾਰ। ਹੈਲੋ ਜੀ, ਕਰੋ ਕਮੈਂਟ ਸੋਹਣੇ ਸੋਹਣੇ, ਕਰੋ ਕਮੈਂਟ, ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੀਰ ਭੈਣ ਭਰਾਵਾਂ ਨੂੰ। ਲਾਈਕ ਜ਼ਰੂਰ ਕਰੋ, ਕਮੈਂਟ ਵੀ ਕਰੋ ਤੇ ਲਾਈਕ ਵੀ ਕਰੋ ਤੇ ਚੈਨਲ ਨੂੰ ਜੋ ਕਰਨਾ ਉਹ ਕਰੋ। ਬਾਕੀ ਦੱਸੋ ਕਿੱਥੋਂ ਕਿੱਥੋਂ ਤੁਸੀਂ ਦੇਖਣ ਡਏ ਜੇ। ਤੁਹਾਡਾ ਸਾਰਿਆਂ ਦਾ ਸਵਾਗਤ ਸਾਡੇ YouTube channel ਤੇ। ਵਧੀਆ ਵਧੀਆ ਕਮੈਂਟ ਕਰੋ ਤੇ ਨਵੀਂ ਤੋਂ ਨਵੀਂ ਤੋਂ ਤਾਜ਼ੀ ਤੋਂ ਤਾਜ਼ੀ ਜਾਣਕਾਰੀ ਪ੍ਰਾਪਤ ਕਰੋ। ਅਭੀ ਜਬ ਚਲ ਠੀਕ ਹੈ। ਐਮ ਡੀ ਐਸ ਹੈਲੋ ਜੀ, ਕੀ ਹਾਲ ਚਾਲ ਨੇ? ਹੋਰ ਦੱਸੋ। ਹੈਲੋ ਜੀ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਵੀਰ ਦੱਸੋ ਕਮੈਂਟ ਕਰਕੇ ਕਿੱਥੋਂ ਕਿੱਥੋਂ ਜੇ, ਫਿਰ ਤੁਹਾਨੂੰ ਦੱਸਦੇ ਹਾਂ ਅਗਲੀ ਜਾਣਕਾਰੀ। ਆਉਣ ਵਾਲੇ ਬਾਰਾਂ ਤੇਰਾਂ ਘੰਟਿਆਂ 'ਚ ਬਾਰਿਸ਼ ਦੀ ਸੰਭਾਵਨਾ ਬਣ ਰਹੀ ਆ। ਫੇਰ ਮੌਸਮ ਬਹੁਤ ਜ਼ਿਆਦਾ ਫਰਕ ਪੈਣ ਡਿਆ ਜੇ। ਚਲੋ ਕਰੋ ਕਮੈਂਟ ਤੁਸੀਂ ਵਧੀਆ ਵਧੀਆ, ਸੁਪਰ ਚੈਟ ਕਰੋ ਮੇਰਾ ਵੀਰ, ਸੁਪਰ ਚੈਟ ਕਰੀਏ, ਸੁਪਰ ਚੈਟ ਚਾਲੂ ਕਰੀਏ ਤੇ ਉੱਤੇ ਗੱਲਬਾਤ ਕਰੀਏ। ਸੁਪਰ ਚੈਟ ਕਰਦੇ ਹਾਂ ਸਾਰੇ ਵੀਰ ਭਰਾ, ਕਰੋ ਸੁਪਰ ਚੈਟ, ਸੁਪਰ ਚੈਟ ਕਰੋ ਚਾਲੂ।
ਤੇ ਬੱਚੇ ਤੇ ਛੋਟੇ ਵੱਡੇ ਬਜ਼ੁਰਗ, ਮਾਤਾ ਭੈਣਾਂ ਸਾਰੀਆਂ ਹੀ ਆਉਣ ਇਸ ਚੈਨਲ ਦੇ ਨਾਲ। ਇਹ ਚੈਨਲ ਦੇ ਨਾਲ ਆਉਣ ਦਾ ਤੁਹਾਡਾ ਇੱਕੋ ਹੀ ਮਕਸਦ ਹੈ ਕਿ ਆਉਣ ਵਾਲੀ ਜਾਣਕਾਰੀ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਜਾਣਕਾਰੀ ਹੋਊਗੀ। ਤੁਸੀਂ ਸੋਹਣੇ ਸੋਹਣੇ, ਵਧੀਆ ਵਧੀਆ, ਚੰਗੇ ਚੰਗੇ, ਮੋਟੇ ਮੋਟੇ ਕਮੈਂਟ ਕਰੋ। ਕਮੈਂਟ ਇਹੋ ਜਿਹੇ ਕਰੋ ਕਿ ਮਤਲਬ ਆਲਾ ਦੁਆਲਾ ਸਾਰਾ ਦੇਖੇ ਕਿ ਵਾਕਈ ਕਮੈਂਟ ਆਉਣ ਡੈ ਪਏ ਆ। ਬਾਕੀ ਕੱਲ੍ਹ ਲਾਈਵ ਹੋਏ ਆ, ਘੱਟੋ ਘੱਟ ਦੋ ਢਾਈ ਸੌ ਬੰਦਾ ਜੁੜਿਆ ਜੀ, ਢਾਈ ਤਿੰਨ ਸੌ ਬੰਦਾ ਜੀ ਕੱਲ੍ਹ। ਤੇ ਸਾਰੇ ਸੱਜਣਾ ਮਿੱਤਰਾਂ, ਅੱਜ ਥੋੜ੍ਹਾ ਅਸੀਂ ਲਾਈਵ ਲੇਟ ਕਰਤਾ ਵਾ। ਕੱਲ੍ਹ ਪੂਰੇ ਦੋ ਵਜੇ ਲਾਈਵ ਚਾਲੂ ਜੀ, ਅੱਜ ਲੇਟ ਹੋ ਗਿਆ ਥੋੜ੍ਹਾ, ਇਹਦੇ ਵਾਸਤੇ ਸੌਰੀ। ਲਾਈਵ ਚਾਲੂ ਕਰਨ ਤੇ ਕਮੈਂਟ ਕਰਨ ਤੇ ਬੱਤੀ ਆ ਜੇਗੀ। ਅਭਿਜੋਤ ਸੈਨਾ, ਅਭਿਜੋਤ ਸੈਨਾ, ਅਭਿਜੋਤ ਸੈਨਾ ਨੇ ਕਮੈਂਟ ਕੀਤਾ ਕੱਲ੍ਹ। ਮਨਪ੍ਰੀਤ ਨੇ ਐਫ ਐਫ ਮਨ ਐਫ ਐਫ, ਵਾਓ। ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਡੰਗਰ ਵੀ ਬੰਨ੍ਹ ਕੇ ਆਓ, ਦੋ ਵੱਜ ਗਏ ਜੇ, ਤੇ ਦੋਵੇਂ ਭਰਾ ਜਾਓ ਤੇ ਡੰਗਰ ਬੰਨ੍ਹ ਕੇ ਆਓ। ਦੋ ਵਜੇ ਦਾ ਟਾਈਮ ਹੋ ਗਿਆ ਜੇ। ਸਿੱਧਾ ਹੀ ਹੈ। Hello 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 hello. ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ ਦਿਲ, ਸੀਸਾ ਹੋਵੇ ਜਾਂ ਪੱਥਰ ਨੀ। ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ ਉਹ ਦਿਲ, ਸੀਸਾ ਹੋਵੇ ਜਾਂ ਪੱਥਰ ਨੀ। ਉਹ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ ਉਹ ਦਿਲ, ਸੀਸਾ ਹੋਵੇ ਜਾਂ ਪੱਥਰ ਨੀ। ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ, ਉਹ ਇੱਕ ਵਾਰੀ ਟੁੱਟ ਕੇ ਨਹੀਂ। ਇੱਕ ਵਾਰ ਟੁੱਟ ਕੇ ਨਹੀਂ ਜੁੜਦਾ। ਦਿਲ ਸੀਸਾ ਹੋਵੇ ਜਾਂ ਪੱਥਰ ਨੀ, ਉਹ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ। ਦਿਲ ਸੀਸਾ ਹੋਵੇ ਜਾਂ ਪੱਥਰ ਨੀ, ਉਹ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ। ਉਹ ਦਿਲ ਸੀਸਾ ਹੋਵੇ ਜਾਂ ਪੱਥਰ ਨੀ, ਉਹ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ। ਉਹ ਦਿਲ ਸੀਸਾ ਹੋਵੇ ਜਾਂ ਪੱਥਰ ਨੀ, ਉਹ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ। ਉਹ ਦਿਲ ਸੀਸਾ ਹੋਵੇ ਜਾਂ ਪੱਥਰ ਨੀ। ਅਸੀਂ ਤੈਨੂੰ ਚਾਹੁੰਦੇ ਆਂ, ਹਰ ਦਮ ਤੈਨੂੰ ਚਾਹੁੰਦੇ ਆਂ। ਨਹੀਂ, ਕਿਹੜਾ ਗਾਣਾ ਜੀ? ਅੱਧੇ ਮਾਹੀ ਨੰਗਲ ਦਾ ਯਾਰ, ਬੜਾ ਵਧੀਆ ਜੀ ਗਾਣਾ, ਬਹੁਤ ਵਧੀਆ ਜੀ, ਬਹੁਤ ਵਧੀਆ ਚੇਤਾ ਉਹਨਾਂ ਗਾਣਾ ਹੈ। ਬੰਨੋ ਡੰਗਰ ਜਾ ਕੇ। ਸਾਨੂੰ ਜ਼ਿੰਦਗੀ ਧੋਖਾ ਦੇ ਚਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫੇਰ ਦੱਸ ਕਿੱਧਰ ਨੂੰ ਜਾਵਾਂਗੇ। ਉਹ ਸਾਨੂੰ ਜ਼ਿੰਦਗੀ ਧੋਖਾ ਦੇ ਚਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫੇਰ ਦੱਸ ਕਿੱਧਰ ਨੂੰ ਜਾਵਾਂਗੇ। ਉਹ ਸਾਨੂੰ ਜ਼ਿੰਦਗੀ ਧੋਖਾ ਦੇ ਚਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫੇਰ ਦੱਸ ਕਿੱਧਰ ਨੂੰ ਜਾਵਾਂਗੇ। ਉਹ ਸਾਨੂੰ ਜ਼ਿੰਦਗੀ ਧੋਖਾ ਦੇ ਚਲੀ, ਵੀ ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਉਹ ਫਿਰ ਦੱਸ ਕਿੱਧਰ ਨੂੰ ਜਾਵਾਂਗੇ। ਸਾਨੂੰ ਜ਼ਿੰਦਗੀ ਧੋਖਾ ਦੇ ਚਲੀ, ਮੈਂ ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫੇਰ ਦੱਸ ਕਿੱਧਰ।